ਬਿੰਨਾਂ ਨਗਰ ਦਾ ਨਹੀਂ ਰਹਿਣਾ ਮਤ ਸੋਚੋ ਕਿ ਬਿੰਨਾਂ ਨਗਰ ਦਾ ਰਹਿਣਾ ਮੈਂ ਇਹ ਪੰਜਾਬ ਵਿੱਚ ਟੁਕੜਾ ਹੈ ਇਹੇ ਅਫਸਰ ਨੇ ਜਵਾਬ ਨਹੀਂ ਦੇ ਸਕਦਾ ਇੱਕ ਕੱਖਣਾ ਵੇਖੋ ਸਾਰਿਆਂ ਨੂੰ ਦੇਖੋ ਮੇਰੀ ਦੇਖੋ ਸਾਡਾ ਪਰਸੋਂ ਸੱਜਿਆ ਤੁਹਾਨੂੰ ਇੱਥੇ 12 ਵਜੇ ਪਰਸੋਂ ਸੱਜਿਆ ਤੂੰ ਇੱਕੋ ਵਿੱਚ ਦਖਲ ਦਿੰਦੇ ਹੋ ਤੂੰ ਡਿਪਟੀ ਤੋਂ ਸੀਨੀਅਰ ਹੈਂ ਕੀ ਨੀਰ ਨਹੀਂ ਅਗੇ ਚਲੋ ਜੋ ਤੁਹਾਨੂੰ ਹੁਕਮ ਹੈ ਸਾਡੇ ਰੰਦੀ ਫੋਨ ਤੇ ਗੱਲ ਕਰੀ ਜੀ ਅੱਜ ਤੁਰ ਕਰੋ ਤੁਸੀਂ ਆਪਣਾ ਕੰਮ ਕਰੋ ਤੁਸੀਂ ਅੱਜ ਸਿਰ ਸਲਾਹ ਲੈ ਲੋ ਕੋਈ ਨਾ ਬੰਗ ਦਾ ਰਾਈ ਕਰ ਲਿਓ ਜਿੰਦਾਬਾਦ ਜਿੰਦਾਬਾਦ ਸ਼ੋਮਣੀ ਅਕਾਲੀ ਦਲ ਜਿੰਦਾਬਾਦ ਮਾਰੋ ਇਹ ਕੰਮ ਕਰ ਲੈਣ ਦੋ ਜਿੰਦਾਬਾਦ उठो सर्जी उो त सही ਜੀ ਜਾਊਗਾ ਇਹ ਸਾਰਾ ਸ਼ਰਮਨੀ ਕਾਲੀਦਾਲ ਜਿਹੜਾ ਵਾ ਇੱਥੇ ਆਏਗਾ ਔਰ ਦੂਜੀਆਂ ਪਾਰਟੀਆਂ ਨੂੰ ਲਈ ਸੱਦਾ ਦਾਂਗੇ ਕਿ ਇੱਥੇ ਆ ਕੇ ਤੇ ਜਿਹੜਾ ਗੁੰਡਾਗਰਦੀ ਦਾ ਰਾਜ ਆ ਇਹਨੂੰ ਨੰਗਿਆਂ ਕੀਤਾ ਜਾਵੇ ਅੱਜ ਜੋ ਮਾਰ ਰਣਜੀਤ ਸਿੰਘ ਜੀ ਦਾ ਬੁੱਤ ਲਾਉਣ ਦਾ ਲੋਕਲ ਲੋਕਾਂ ਨੇ ਫੈਸਲਾ ਕੀਤਾ ਸੀਗਾ ਪਹਿਲਾਂ ਐਸੇ ਬਾਈਪਾਸ ਤੇ ਦੂਜੇ ਪਾਸੇ ਮਨਜ਼ੂਰੀ ਲੈ ਲਈ ਸੀ ਡੀ ਸਾਹਿਬ ਕੋ ਇਹ ਬੋਤਲ ਆਉਣ ਦੀ ਤੇ ਬੋਤਲਿਆਂਦਾ ਗਿਆ ਲੇਕਿਨ ਕੁਝ ਸ਼ਰਾਰਤੀ ਲੋਕਾਂ ਨੇ ਵੇਦਕਰ ਦਾ ਬੋਤਲ ਲਿਆ ਕੇ ਉੱਥੇ ਲਾਤਾ ਤੇ ਅਸੀਂ ਕਿਹਾ ਵੇਦਕਰ ਜਿਹੜਾ ਵਾ ਸਾਡੇ ਸਾਰਿਆਂ ਦਾ ਸਾਂਝਾ ਵਾ ਤੇ ਚਲੋ ਜੇ ਇਹਨਾਂ ਲਾ ਲਿਆ ਤੇ ਇਹਦੇ ਬਾਦ-ਬਵਾਦ ਵਿੱਚ ਕਿਸੇ ਬੰਦੇ ਨੂੰ ਵੀ ਨਹੀਂ ਪੈਣਾ ਚਾਹੀਦਾ ਦੂਸਰੇ ਚੌਕ ਵਿੱਚ ਅਸੀਂ ਆਏ ਆ ਲੋਕਲ ਬੰਦਿਆਂ ਨੇ ਪ੍ਰਬੰਧ ਕੀਤਾ ਲੋਕਲ ਬੰਦੇ ਜਿਹੜੇ ਆ ਡੀਸੀ ਸਾਹਿਬ ਨੂੰ ਵੀ ਮਿਲੇ ਨੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਨੇ ਏਡੀਸੀ ਨੂੰ ਮਿਲੇ ਨੇ ਐਸਐਸਪੀ ਨੂੰ ਵੀ ਮਿਲੇ ਨੇ ਉੱਪਰ ਵੀ ਰਾਬਤਾ ਇਹਨਾਂ ਨੇ ਕੀਤਾ ਵਾ ਲੋਕਲ ਪੋਲੀਟੀਕਲ ਲੋਕਾਂ ਨੂੰ ਵੀ ਇਹ ਮਿਲੇ ਨੇ ਤੇ ਕੋਈ ਆਪਣੇ ਆਪ ਸਾਹਮਣੇ ਆ ਕੇ ਕੋਈ ਵਿਰੋਧ ਕਰਨ ਨੂੰ ਤਿਆਰ ਨਹੀਂ ਜੇ ਬੋਤ ਲਿਆਂਦਾ ਗਿਆ ਵਾ ਇੱਥੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪੁਲਸਾਨ ਕੇ ਵਿੱਚ ਬਦੋ ਬਦੀ ਦਖੰਡਾਜੀ ਦਿੰਦੀ ਐ ਮੈਂ ਪੁਲਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮਾਂ ਇਹ ਮਹਾਰਾਜਾ ਰਣਜੀਤ ਸਿੰਘ ਉਹ ਪਾਤਸ਼ਾਹ ਵਾ ਜਿਨ ਨੇ ਕਦੇ ਬੁੱਢੇ ਮੋਚੀ ਦੀ ਪੰਡ ਚੁੱਕ ਕੇ ਉਹਦੇ ਘਰ ਜਾ ਕੇ ਤੇਲ ਰੱਖੀ ਤਾਂ ਉਹਨੇ ਕਿਹਾ ਪੁੱਤ ਆਪਣਾ ਨਾਂ ਦੱਸ ਜਾ ਤੂੰ ਹੈ ਕੌਣ ਐ ਉਹਨੇ ਕਿਹਾ ਬਾਪੂ ਤੂੰ ਕੀ ਲੈਣਾ ਨਾ ਨੂੰ ਤੇਰੀ ਪਾਂਡੇ ਆ ਗਈ ਤੇਰੇ ਘਰ ਦਾਣਿਆਂ ਦੀ ਆਂਦਾ ਨਹੀਂ ਦੱਸ ਜਾ ਉਹਨੇ ਸਿਰ ਤੋਂ ਮੜਾਸਾ ਲਾਇਆ ਤੇ ਜਦੋਂ ਕਲਗੀ ਵੇਖੀ ਆਂਦਾ ਬਾਪੂ ਮੈਂ ਮਹਾਰਾਜਾ ਰਣਜੀਤ ਸਿੰਘ ਆ ਤੇਰਾ ਪੋਤਿਆਂ ਚ ਤੇਰੀ ਪੰਡ ਲੈ ਕੇ ਆਇਆ ਮੈਂ ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੋਤਾ ਜਿੱਥੇ ਜਿਹੜਾ ਦੀਨਾ ਨਗਰ ਵਿੱਚ ਲਾਇਆ ਜਾ ਰਿਹਾ ਵਾ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ 3 ਮਹੀਨੇ ਦੀਨਾ ਨਗਰ ਆ ਕੇ ਰਹਿੰਦੇ ਹੁੰਦੇ ਸੀਗੇ ਇਹ ਇੱਕ ਇਤਿਹਾਸਕ ਸ਼ਹਿਰ ਆ ਉਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਵਾ ਔਰ ਮੈਂ ਇਸ ਸਮੀਨਮਾ ਕਿ ਜਿਹੜੇ ਲੋਕ ਇਹਨੂੰ ਡੱਕਦੇ ਨੇ ਉਹ ਸਾਹਮਣੇ ਨਹੀਂ ਆਉਂਦੇ ਜੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਦਾ ਬਾਈਕਾਟ ਕਰ ਦੇਣਗੇ ਇੱਥੇ 50% ਸਿੱਖਵਾਦੀ ਇਸ ਹਲਕੇ 'ਚ ਵੀ ਤੇ ਨਰੋਟ ਵਿੱਚ ਵੀ ਹੈ ਤੇ ਪਾਸਕੂ ਸਾਡੇ ਕੋਲ ਪਠਾਨਕੋਟ ਵਿੱਚ ਵੀ ਹੈ ਵਾ ਜੇ ਉਹ ਸਾਹਮਣੇ ਆ ਕੇ ਮਰਦਾ ਨੂੰ ਸਾਹਮਣੇ ਆਉਣ ਉਹਨਾਂ ਦਾ ਭੁੱਖ ਜਿਹੜਾ ਵਾ ਇੱਕ ਖੂਹ ਦੇ ਵਿੱਚ ਡਿੱਗ ਪੂਗਾ। ਅੰਗਨ ਸਾਹਿਬ ਕੀ ਲੱਗਦਾ ਕਿਉਂ ਰੋਕਿਆ ਜਾ ਰਿਹਾ ਪੁਲਿਸ ਵੱਲੋਂ ਕਿਉਂ ਰੁਕਿਆ ਜਾ ਰਿਹਾ ਵਾ? ਪੁਲਿਸ ਵਾਲਿਆਂ ਕੋਈ ਜਵਾਬ ਨਹੀਂ ਪੁਲਿਸ ਵਾਲੇ ਜਿਹੜੇ ਨੇ ਰੋਕ ਨਹੀਂ ਸਕਦੇ ਇਹਨਾਂ ਨੂੰ ਕੱਲ੍ਹ ਨੂੰ ਸਾਡੀ ਵੀ ਲੋੜ ਪੈਣੀ ਹੈ। ਵੇਖੋ ਆਉਣ ਵਾਲਾ ਸਮਾਂ ਜਿਹੜਾ ਵਾ ਨਾ ਉਹ ਕਾਲੀ ਦਲ ਦੀ ਸਰਕਾਰ ਬਣਣੀ ਹੈ 27 ਚ ਜੇ 1% ਰਹਿ ਗਈ ਤੇ ਬਣੂਗੀ ਕਾਂਗਰਸ ਸੀ। ਹੋਰ ਨਹੀਂ ਕੋਈ ਲੱਪਣਾ। ਹੋਰ ਨਹੀਂ। ਲੋਕ ਕਹਿ ਨੇਰੇ ਵਿੱਚ ਨੇ ਨੇਰੇ ਨੇਰੇ ਵਿੱਚ ਆਏ ਨੇ ਨੇਰੇ ਨੇਰੇ ਵਿੱਚ ਰਾਜ ਕਰਕੇ ਕੋਈ ਦਵਾ ਪੁਲਿਸ ਤੇ ਸਰ ਪ੍ਰੈਸ਼ਰ ਕੋਈ ਦਵਾ ਪੁਲਿਸ ਦੇ ਉੱਤੇ ਦਬਾਈਏ ਤੇ ਆ ਨਾਨਕੇ ਆ ਢੱਕਣ ਦੇ ਨੇ ਤੁਸੀਂ ਕਹਿ ਰਹੇ ਸੀ ਕੋਈ ਆਪ ਲੀਡਰਾਂ ਵਾਲੇ ਵੀ ਤੁਸੀਂ ਬੋਲ ਰਹੇ ਸੀ ਉਹ ਉਹ ਕਿਹੜੇ ਨੇ ਉਹ ਉਹ ਕਿਹਨਾਵਾ ਮੈਂ ਕਹਿੰਦਾ ਆਪੇ ਨੰਗੇ ਹੋ ਜਾਣਗੇ ਜੇ ਸਾਹਮਣੇ ਆਏ ਤੇ ਠੀਕ ਹੈ ਠੀਕ ਹੈ ਬੁੱਤ ਨੂੰ ਢੱਕਣ ਵਾਲੇ ਲੋਕ ਕੋਈ ਮਰਦ ਲੋਕ ਨਹੀਂ ਹੋ ਸਕਦੇ ਏ ਉਹ ਮਹਾਰਾਜਾ ਰਣਜੀਤ ਸਿੰਘ ਆ ਜਿਨੇ ਸਾਰਿਆਂ ਨੂੰ ਇਕੱਠਿਆਂ ਨੂੰ ਲਾ ਕੇ ਪੰਜਾਬ ਦੀ ਧਰਤੀ ਦਾ ਰਾਜ ਕੀਤਾ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰੇ ਉਹਦੀ ਬੁਜਾਰਤ ਦੇ ਵਿੱਚ ਸਨ ਹੁਣ ਇਹ ਪ੍ਰਤੀਮਾ ਲਾ ਕੇ ਸਾਰਿਆਂ ਨੇ ਘਰੋ ਘਰੀ ਚਲ ਜਾਣਾ ਉਸ ਕੋ ਬਾਦ ਕੀ ਮੈਸੇਜ ਦੇਣਾ ਚਾਹੀਦਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਵੀ ਹਮਨ ਸ਼ਾਂਤੀ ਰੱਖਣੀ ਚਾਹੀਦੀ ਹੈ ਭਾਈਚਾਰਕ ਸੰਜ ਕੇ ਇਹ ਕੀਮਤ ਤੇ ਵਿਗੜ ਨਹੀਂ ਦੇਣੀ ਚਾਹੀਦੀ ਤੇ ਪੁਲਿਸ ਵਾਲਿਆਂ ਨੂੰ ਸੰਜੀਦਗੀ ਤੋਂ ਕੰਮ ਲੈਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਜ ਤੁਹਾਨੂੰ ਇਹਨਾਂ ਦੀ ਲੋੜ ਆ ਕੱਲ ਸਾਡੀ ਵੀ ਲੋੜ ਤੁਹਾਨੂੰ ਪੈ ਸਕਦੀ ਹੈ ਤੂੰ ਹੀ ਇੰਨੀਆਂ ਮੱਥੇ ਤੇ ਅੱਖਾਂ ਨਾ ਰੱਖੋ ਤੇ ਬਸ ਇੱਥੇ ਨਾ ਮਹਾਰਾਜ ਰਣਜੀਤ ਸਿੰਘ ਦੀ ਆਪਣੇ ਸਟੈਚੂ ਲਾਉਣ ਦੀ ਗੱਲ ਚੱਲ ਰਹੀ ਹੈ ਤੇ ਇਹਦੇ ਵਾਸਤੇ ਨਾ ਆnde ਜਿਹੜੀ ਹੈਗੀ ਆ ਆਪਸ ਚ ਗੱਲਬਾਤ ਜਿਹੜੀ ਹੈ ਡੀਸੀ ਸਾਹਿਬ ਨਾਲ ਚੱਲ ਰਹੀ ਹੈ ਜੋ ਵੀ ਉਥੋਂ ਆਟਰੋਨ ਕੋ ਹਸਾਮ ਦੇਖ ਲੈਣਾ ਸਰ ਤੁਸੀਂ ਜਿਹੜੇ ਪਹੁੰਚੇ ਮੁਬਦ ਦੀ ਰੋਕਣ ਵਾਸਤੇ ਪਹੁੰਚੇ ਜ ਤੁਹਾਨੂੰ ਵੈਸੇ ਤਾਂ ਡਿਊਟੀ ਲਈ ਆ ਵੀ ਪਬਲਿਕ ਨਹੀਂ ਇਕੱਠੀ ਹੋਣੀ ਹੈ ਨਹੀਂ ਸਾਡਾ ਮਤਲਬ ਇਹ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਆ ਤਾਂ ਤੁਸੀਂ ਕੰਸਟਰਕਟ ਕਰ ਸਕਦੇ ਹੋ ਜੇ ਪਰਮਿਸ਼ਨ ਨਹੀਂ ਹੈਗੀ ਤਾਂ ਤਾਂ ਇਹ ਕਹੇ ਵੀ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੈ ਵਟ ਐਵਰ ਐਡਮਿਨਿਸਟ੍ਰੇਸ਼ਨ ਨੂੰ ਕੋਈ ਪੁੱਛਿਆ ਹੁੰਦਾ ਕੁ ਬीडीएस ਸਾਹਿਬ ਕਹਿੰਦਾ ਜਸੀਨ ਸਾਹਿਬ ਹਾਂ ਏਡੀਸੀ ਸਾਹਿਬ ਆ ਰਹੇ ਨੇ ਦੇਖਿਆ ਗਿਆ ਤੁਸੀਂ ਵੀ ਸਾਰਾ ਬੈਠ ਕੇ ਥੱਲੇ ਡਿਊਟੀ ਨਿਭਾ ਰਹੇ ਸੀ ਕਿ ਪਰ ਸਟੈਜੀਟੇਸ਼ਨ ਦਿੱਤਾ ਜਾਂਦਾ ਨਹੀਂ ਦੇਖੋ ਆਪਾਂ ਦਾ ਸਾਡਾ ਇਹ ਹੈ ਕਿ ਕਿਸੇ ਕਿਸਮ ਦੀ ਵੀ ਲੋਰਡ ਆਰਡੀ ਡਿਊਟੀ ਵਿੱਚ ਵਿਘਨ ਨਾ ਪਵੇ ਉਸੇ ਚੀਜ਼ ਨੂੰ ਬਧੇ ਨਜ਼ਰ ਰੱਖਦੇ ਹੋ ਆਪਾਂ ਜਿਹੜਾ ਆਪਣਾ ਫਰਜ਼ ਨਿਭਾ ਰਹੇ ਆਂ ਆਰਡਰ ਨੂੰ ਲੈ ਕੇ ਕਿ ਜਾਂ ਰੋਕਣ ਵਾਸਤੇ ਨਹੀਂ ਦੇਖੋ ਗੱਲਾਂ ਬਰਦਰ ਇਸ ਤਰ੍ਹਾਂ ਹੈ ਕਿ ਸਾਡਾ ਕੰਮ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਬਰਾਦਰ ਤੁਸੀਂ ਜੀ ਸਦਕੇ ਲਾਓ ਕਿਸੇ ਨੂੰ ਕੋਈ ਤਰਾਇ ਨਹੀਂ ਹੈਗਾ ਲਾਓ ਤੁਸੀਂ ਸਾਡੇ ਨਹੀਂ ਲੇਕਿਨ ਜੇ ਪਰਮਿਸ਼ਨ ਨਹੀਂ ਹੈਗੀ ਉਹ ਨਾਲ ਇਸ ਬੰਦ ਵਿੱਚ ਡੀਸੀ ਸਾਹਿਬ ਨਾਲ ਦੀ ਗੱਲ ਹੋ ਗਈ ਹੈ ਡੀਸੀ ਸਾਹਿਬ ਨਾਲ ਨੇ ਸੋਮਵਾਰ ਦਾ ਟਾਈਮ ਵੀ ਦਿੱਤਾ ਪਰਮਿਸ਼ਨ ਨਹੀਂ ਹੈਗੀ ਨਾ ਕੋਈ ਮੇਬੀ ਸ਼ਾਇਦ ਇਹ ਕਹਿੰਦੇ ਹੈਗੀ ਹੈ ਜੇ ਹੈਗੀ ਤਾਂ ਦਿਖਾ ਦੋਗੇ ਠੀਕ ਹੈ ਜੀ ਠੀਕ ਹਾਂ ਜੀ